ਹਾਂਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਵੀਰ ਭੈਣਾਂ ਦਾ ਧੰਨਵਾਦ ਆ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਨੂੰ ਵਧੀਆ ਵਧੀਆ ਕਮੈਂਟ ਕਰਦੇ ਨੇ ਜੀ। ਕਮੈਂਟ ਪੜ੍ਹ ਕੇ ਆਪਾਂ ਨੂੰ ਵਧੀਆ ਲੱਗਦਾ। ਤੇ ਆਪਾਂ ਨੇ ਜੀ ਲਏ ਸੀਗੇ ਦੋ ਕਿੱਲੋ ਔਲੇ, ਤੇ ਕੁਛ ਆਪਾਂ ਨੇ ਕੱਲ੍ਹ ਕਰ ਲਏ ਸੀਗੇ ਜੀ ਕੱਦੂਕਸ, ਕੁਛ ਅੱਜ ਸਵੇਰੇ ਕਰ ਲਏ, ਆ ਥੋੜ੍ਹੇ ਜਿਹੇ ਰਹਿ ਗਏ ਸੀਗੇ ਜੀ, ਆਪਾਂ ਹੁਣ ਕਰ ਰਹੇ ਹਾਂ, ਸ਼ਾਮ ਦਾ ਟਾਈਮ ਆ। ਤੇ ਆਪਾਂ ਜੀ ਇਹਨਾਂ ਨੂੰ ਔਲਿਆਂ ਨੂੰ ਸੁਕਾਵਾਂਗੇ ਸ਼ਾਮੇ, ਸੁਕਾ ਕੇ ਫਿਰ ਮਿਕਸੀ ਦੇ ਵਿੱਚ ਇਹਨਾਂ ਨੂੰ ਗ੍ਰਾਈਂਡ ਕਰਕੇ ਇਹਦਾ ਪਾਊਡਰ ਬਣਾ ਕੇ ਰੱਖ ਲਾਂਗੇ ਜੀ। ਤੇ ਮੈਂ ਹੱਥਾਂ ਵਾਲੀ ਮਹਿੰਦੀ ਦੇ ਵਿੱਚ ਪਾ ਕੇ ਸਿਰ ਨੂੰ ਲਾਉਣ ਵਾਸਤੇ, ਫਿਰ ਆਪਣੇ ਇਹਦੇ ਨਾਲ ਵਾਲ ਜੀ ਹੋ ਜਾਂਦੇ ਨੇ ਕਾਲੇ, ਤੇ ਆਪਾਂ ਨੂੰ ਜੀ ਕੈਮੀਕਲ ਵਾਲੀ ਜਿਹੜੀ ਮਹਿੰਦੀ ਹੈ ਲਾਉਣ ਤੋਂ ਆਪਾਂ ਉਹ ਬਚ ਜਾਂਦੇ ਹਾਂ ਜੀ। ਤੇ ਇਸ ਤਰ੍ਹਾਂ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਔਲੇ ਆਪਾਂ ਛੋਟੇ ਵੱਡੇ ਜੀ ਕੋਈ ਵੀ ਲੈ ਸਕਦੇ ਹਾਂ। ਛੋਟੇ ਆਪਣੇ ਦੇਸੀ ਹੁੰਦੇ ਨੇ ਜੀ, ਇਹ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਨੇ। ਆਪਾਂ ਦੋ ਕਿੱਲੋ ਔਲੇ ਲਏ ਸੀਗੇ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਾਂ ਨੇ ਪਹਿਲਾਂ ਔਲੇ ਕੱਦੂਕਸ਼ ਕਰੇ ਨੇ ਜੀ, ਉਹ ਵੀ ਦਿਖਾਉਂਦੇ ਆ। ਕੱਲ੍ਹ ਸ਼ਾਮ ਨੂੰ ਕਰ ਲਏ ਸੀਗੇ ਜੀ, ਤੇ ਰਾਤ ਫਿਰ ਪੱਖੇ ਥੱਲੇ ਰੱਖਤੇ ਸੀ, ਅੱਜ ਵੀ ਅਸੀਂ ਸ਼ਾਮੇ ਹੀ ਰੱਖੇ ਹੋਏ ਨੇ ਜੀ। ਤੇ ਅੱਧੇ ਕੁ ਔਲੇ ਆਪਾਂ ਨੇ ਅੱਜ ਸਵੇਰੇ ਕਰ ਲਏ ਸੀ। ਆਪਾਂ ਤੁਹਾਨੂੰ ਸਾਰੇ ਔਲੇ ਦਿਖਾਉਣੇ ਆ ਜੀ ਇਕੱਠੇ ਕਰਕੇ। ਹਾਂਜੀ, ਆਪਾਂ ਤੁਹਾਨੂੰ ਆਪਣੇ ਜੀ ਟੋਟਲ ਸੀਗੇ ਇਹ ਦੋ ਕਿੱਲੋ ਔਲੇ ਲਏ ਸੀ ਆਪਾਂ। ਜਿਹੜੇ ਆਹ ਵਾਲੇ ਨੇ ਜੀ ਆਪਾਂ ਨੇ ਕੱਲ੍ਹ ਸ਼ਾਮ ਨੂੰ ਕਰ ਲਏ ਸੀਗੇ। ਸ਼ਾਮ ਨੂੰ ਕਰਕੇ ਆਪਾਂ ਉਰੇ ਬਾਹਰ ਹੀ ਰੱਖਤੇ ਸੀ, ਧੁੱਪ ਨਹੀਂ ਸੀ ਰੱਖੇ ਸ਼ਾਮੇ, ਤੇ ਰਾਤ ਨੂੰ ਜੀ ਆਪਾਂ ਰੱਖਤੇ ਸੀ ਪੱਖੇ ਥੱਲੇ। ਇਹਨਾਂ ਦਾ ਕਲਰ ਹੋ ਗਿਆ ਜੀ ਚੇਂਜ, ਤੇ ਇੱਕ ਦੋ ਦਿਨ ਦੇ ਵਿੱਚ ਹੋਰ ਇਹ ਸੁੱਕ ਜਾਣਗੇ। ਆਪਾਂ ਧੁੱਪ ਦੇ ਵਿੱਚ ਨਹੀਂ ਜੀ ਰੱਖਣੇ ਹੈਗੇ, ਇੱਕ ਦੋ ਦਿਨ ਸੁਕਾਵਾਂਗੇ, ਫਿਰ ਮਿਕਸੀ ਦੇ ਵਿੱਚ ਇਹਦਾ ਪਾਊਡਰ ਬਣਾ ਲਾਂਗੇ ਜੀ, ਤੇ ਫਿਰ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਜੀ ਆਪਾਂ ਅੱਜ ਸਵੇਰੇ ਕਰੇ ਸੀਗੇ, ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ, ਪੰਜ ਵੱਜ ਗਏ। ਤੇ ਇਹਦਾ ਬਸ ਇੰਨੇ ਕੁ ਦਿਨ ਦੇ ਵਿੱਚ ਸਵੇਰੇ ਨੌ ਕੁ ਵਜੇ ਕਰੇ ਸੀਗੇ ਜੀ, ਇੰਨੇ ਕੁ ਟਾਈਮ ਦੇ ਵਿੱਚ ਇਹਨਾਂ ਦਾ ਵੀ ਕਲਰ ਥੋੜ੍ਹਾ ਥੋੜ੍ਹਾ ਚੇਂਜ ਹੋ ਗਿਆ। ਤੇ ਬਾਕੀ ਜੀ ਆ ਇੰਨੇ ਕੁ ਰਹਿ ਗਏ ਸੀਗੇ ਆਪਣੇ। ਇਹ ਟੋਟਲ ਆਪਣੇ ਹੈਗੇ ਨੇ ਜੀ ਦੋ ਕਿੱਲੋ ਵਾਲੇ, ਇਹ ਆਪਾਂ ਹੁਣ ਕਰ ਰਹੇ ਹਾਂ। ਜਿਵੇਂ ਜਿਵੇਂ ਆਪਣੇ ਸੁੱਕੀ ਜਾਣਗੇ ਆਪਾਂ ਨਾਲ ਦੀ ਨਾਲ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰਕੇ ਜੀ ਸੁੱਕੇ ਹੋਏ ਡੱਬੇ 'ਚ ਪਾ ਕੇ ਰੱਖ ਲਾਂਗੇ ਜੀ, ਹੱਥਾਂ ਵਾਲੀ ਮਹਿੰਦੀ ਦੇ ਵਿੱਚ ਪਾ ਕੇ ਸਿਰ ਨੂੰ ਲਾਉਣ ਵਾਸਤੇ। ਕਿਉਂਕਿ ਹੁਣ ਔਲਿਆਂ ਦਾ ਮੌਸਮ ਚੱਲਦਾ ਜੀ, ਔਲੇ ਬਾਜ਼ਾਰ ਦੇ ਵਿੱਚ ਬੜੀ ਆਸਾਨੀ ਨਾਲ ਆਪਾਂ ਨੂੰ ਮਿਲ ਜਾਂਦੇ ਨੇ ਜੀ। ਜਦੋਂ ਮੌਸਮ ਨਹੀਂ ਹੁੰਦਾ ਫਿਰ ਔਖੇ ਮਿਲਦੇ ਨੇ ਜੀ ਜਾਂ ਮਹਿੰਗੇ ਮਿਲਦੇ ਨੇ। ਬਸ ਆਪਣੇ ਇੰਨੇ ਕੁ ਰਹਿ ਗਏ ਜੀ, ਆਪਾਂ ਇਹਨਾਂ ਨੂੰ ਵੀ ਕੱਦੂਕਸ਼ ਕਰ ਲਾਂਗੇ।
ਔਲੇ ਤਾਂ ਜੀ ਆਪਣੇ ਨੇ ਵਧੀਆ ਹੀ ਨੇ, ਅਤੇ ਔਲਿਆਂ ਦਾ ਅਚਾਰ ਪਾ ਲਓ ਜੀ ਆਪਾਂ, ਮੁਰੱਬਾ ਬਣਾ ਲਓ, ਕੈਂਡੀ ਬਣਾ ਲਓ, ਔਲੇ ਦੀਆਂ ਕਈ ਚੀਜ਼ਾਂ ਬਣ ਜਾਂਦੀਆਂ ਨੇ ਜੀ। ਆਪਾਂ ਨੂੰ ਖਾਣੇ ਵੀ ਜ਼ਰੂਰ ਚਾਹੀਦੇ ਨੇ। ਆਪਾਂ ਜੀ ਇਹਨਾਂ ਦਾ ਔਲਿਆਂ ਦਾ ਜਿਹੜਾ ਹੈਗਾ ਜੂਸ ਵੀ ਕੱਢ ਕੇ ਪੀ ਸਕਦੇ ਹਾਂ। ਆਪਾਂ ਜੀ ਕੱਲ੍ਹ ਲਿਆਂਦੇ ਸੀ ਦੋ ਕਿੱਲੋ ਔਲੇ, ਚੰਗੀ ਤਰ੍ਹਾਂ ਧੋ ਕੇ। ਤੇ ਹੁਣ ਜਦੋਂ ਆਪਾਂ ਕੱਦੂਕਸ ਕਰਨੇ ਨੇ ਜੀ, ਇਹ ਗਿੱਲੇ ਨਹੀਂ ਹੋਣੇ ਚਾਹੀਦੇ ਹੈਗੇ। ਆਪਾਂ ਧੋ ਕੇ ਨਾ ਵੀ ਮੰਜੇ 'ਤੇ ਕੱਪੜਾ ਵਿਛਾ ਕੇ ਪਾਤੇ ਸੀਗੇ ਸੁੱਕਣ ਵਾਸਤੇ। ਅਤੇ ਹੁਣ ਜਦੋਂ ਆਪਾਂ ਨੇ ਕੱਦੂਕਸ ਕਰਨੇ ਨੇ, ਬਿਲਕੁਲ ਸੁੱਕੇ ਹੋਣ। ਜਿਹੜੇ ਭਾਂਡੇ ਦੇ ਵਿੱਚ ਆਪਾਂ ਨੇ ਕੱਦੂਕਸ ਕਰਨੇ ਨੇ, ਆਪਣਾ ਉਹ ਭਾਂਡਾ ਵੀ ਸੁੱਕਾ ਹੋਣਾ ਚਾਹੀਦਾ ਅਤੇ ਆਪਣੇ ਹੱਥ ਵੀ ਗਿੱਲੇ ਨਹੀਂ ਹੋਣੇ ਚਾਹੀਦੇ। ਫੇਰ ਆਪਣਾ ਜਿਹੜਾ ਪਾਊਡਰ ਆ ਜੀ, ਇਹ ਖਰਾਬ ਨਹੀਂ ਹੁੰਦਾ। ਆਪਾਂ ਇਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਅੱਜ ਕੱਲ੍ਹ ਸ਼ਾਮ ਨੂੰ ਕਰੇ ਸੀਗੇ, ਕਲਰ ਚੇਂਜ ਹੋ ਗਿਆ, ਹਜੇ ਸੁੱਕੇ ਨਹੀਂ ਹੈਗੇ। ਹੱਥਾਂ ਨੂੰ ਲਾਏ ਤੇ ਲੱਗਦੇ ਨੇ ਹਜੇ ਥੋੜ੍ਹੇ ਥੋੜ੍ਹੇ ਗਿੱਲੇ ਗਿੱਲੇ। ਆ ਸਵੇਰੇ ਕਰੇ ਸੀਗੇ ਜੀ ਨੌ ਕੁ ਵਜੇ, ਹੁਣ ਪੰਜ ਵਜੇ ਦਾ ਟਾਈਮ ਹੋ ਗਿਆ। ਆਪਾਂ ਘੰਟੇ ਦੋ ਘੰਟੇ ਬਾਅਦ ਨਾ ਇਸ ਤਰ੍ਹਾਂ ਵਿੱਚ ਇਹਦੇ ਚਮਚਾ ਫੇਰ ਦਿੰਦੇ ਹੁੰਦੇ ਵੀ ਵਿੱਚ ਹਵਾ ਜਿਹੀ ਲੱਗੇ। ਅਤੇ ਹੁਣ ਆਪਾਂ ਇਹਨਾਂ ਨੂੰ ਅੰਦਰ ਰੱਖ ਦਾਂਗੇ ਜੀ ਪੱਖੇ ਨੀਚੇ। ਜਿਹੜੇ ਵੀਰ ਭੈਣ ਜੀ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਆਪਾਂ ਜੀ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਅਤੇ ਆਪਣੇ ਜੀ ਵੀਡੀਓ ਨੂੰ ਲਾਇਕ ਸ਼ੇਅਰ ਵੀ ਕਰਿਆ ਕਰੋ ਜੀ। ਜਿਹੜੇ ਨਵੇਂ ਵੀਰ ਭੈਣ ਭਾਈ ਆਪਣੇ ਜੀ ਵੀਡੀਓ ਨੂੰ ਫਸਟ ਟਾਈਮ ਦੇਖ ਰਹੇ ਨੇ, ਉਹ ਵੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਅਤੇ ਵੀਡੀਓ ਨੂੰ ਲਾਇਕ ਸ਼ੇਅਰ ਵੀ ਕਰ ਦਿਆ ਕਰੋ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ ਜੀ, ਚੜ੍ਹਦੀ ਕਲਾ 'ਚ ਰੱਖੇ। ਸਾਰੇ ਵੀਰ ਭੈਣ ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਜਦੋਂ ਆਪਣੇ ਜੀ ਸੁੱਕ ਜਾਣਗੇ ਔਲੇ, ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ ਤੇ ਸਟੋਰ ਕਰਨ ਦਾ ਵੀ ਤੁਹਾਨੂੰ ਦੱਸਾਂਗੇ ਤਰੀਕਾ ਵੀ ਆਪਾਂ ਨੇ ਕਿਵੇਂ ਸਟੋਰ ਕਰਨੇ ਨੇ, ਕਿਵੇਂ ਆਪਾਂ ਇਹਨਾਂ ਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਇਹਨਾਂ ਨੂੰ ਕੱਦੂਕਸ਼ ਕਰਨਾ ਕੋਈ ਔਖਾ ਨਹੀਂ ਹੈਗਾ ਅਤੇ ਬੜੇ ਆਸਾਨੀ ਨਾਲ ਹੋ ਜਾਂਦੇ ਨੇ। ਅਸੀਂ ਦੋ ਕਿੱਲੋ ਸੀਗੇ, ਇਕੱਠੇ ਸੀਗੇ, ਜ਼ਿਆਦਾ ਸੀ। ਦੋ ਤਿੰਨ ਵਾਰੀ ਦੇ ਵਿੱਚ ਕਰਕੇ ਆਪਾਂ ਨੇ ਕਰ ਲਏ ਜੀ ਕੱਦੂਕਸ਼। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।